ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਸੂਣ ਵਾਲੀਆਂ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਬਰੀਡ ਦੀਆਂ ਨੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ ਤੇ ਕੋਈ ਬਾਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਜਮੇਰ ਸਿੰਘ, ਪਿਤਾ ਦਾ ਨਾਮ ਭੋਲਾ ਸਿੰਘ, ਪਿੰਡ ਜੰਗੀਆਣਾ ਤੇ ਜ਼ਿਲ੍ਹਾ Barnala, ਤਪਾ,
ਠੀਕ ਹੈ। ਤਹਿਸੀਲ ਬਾਈ? ਤਪਾ, ਨੇੜੇ ਪਿੰਡ ਜੰਗੀਆਣੇ ਦੇ?
ਭਦੌੜ।
ਭਦੌੜ ਤੇ ਸਲਾਦਪੁਰਾ ਹਨਾ ਬਾਈ?
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
9464429754।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਲਿਖਾ ਦਿਓ ਵੀਰੇ।
ਇੱਕ ਹੋਰ ਨੰਬਰ ਲਿਖ ਲਓ ਜੀ, 7719767496, 771979476।
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਾ ਸੂਆ ਸੂੰਦੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 10 ਦਿਨ ਲੈ ਜੂਗੀ।
10 ਕੁ ਦਿਨਾਂ ਦੀ ਕੱਚੀ ਹੈ। ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦੀ ਮਾਂ ਦਾ?
ਇਹਦੀ ਮਾਂ 25 ਲੀਟਰ ਦਾ ਰਿਕਾਰਡ ਆ।
ਠੀਕ ਹੈ ਬਾਈ। ਫੇਸ ਬਿਊਟੀ ਕਰਮ ਵਾਲੀ ਦੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਵੱਡਾ ਕੱਦ ਆ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਬਾਈ ਪੂਰਾ ਚੰਗਾ। ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ ਕੱਢਦੀ ਆਉਂਦੀ ਹੈ। ਹਜੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਹੈ। ਅੱਗੇ ਤੋਂ ਹੀ ਬਾਈ ਲੇਵਾ ਲੂਆ ਚੈੱਕ ਕਰ ਲਓ, ਬਹੁਤ ਚੰਗਾ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ, 25 ਲੀਟਰ ਦਾ ਇਹਦੀ ਮਾਂ ਦਾ ਰਿਕਾਰਡ ਦੱਸਿਆ। ਵੱਡਾ ਕੱਦ ਫੁੱਲ ਬਾਈ, ਵੱਡੇ ਕੱਦ ਦੀ ਹੋਈ ਆ, ਕੋਈ ਦਰਮਿਆਨਾ ਨਹੀਂ, ਕੋਈ ਛੋਟਾ ਨਹੀਂ। ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਥਣ ਲੇਵਾ ਵੀ ਚੰਗਾ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਅਡਰ ਬਹੁਤ ਵਧੀਆ ਤਿਆਰ ਕਰੂ। ਕੀ ਮੁੱਲ ਆ ਭਰਾ ਇਹਦਾ?
ਜੋੜੇ ਦਾ ਹੀ ਕਰਾਂਗੇ ਬਾਈ।
ਜੋੜੇ ਦਾ ਹੀ ਕਰੋਗੇ?
ਹਾਂਜੀ।
ਠੀਕ ਆ ਬਾਈ। ਤੋਰਾ ਤਾਰਾ ਦੇ ਸਕਦਾ ਵੜ ਦਾ ਬਹੁਤ ਚੰਗਾ। ਮੋੜ ਲਿਆ ਬਾਈ। ਚੰਗੀ ਆ, ਸੁਨੱਖੀ ਆ, ਫੇਸ ਬੜਾ ਪਿਆਰਾ ਬਾਈ, ਕਮਾਲ ਦਾ ਫੇਸ ਆ, ਬੋਦੀ ਬਾਦੀ ਬਹੁਤ ਚੰਗੀ ਹੈਗੀ। ਮੁੱਲ ਜੋੜੇ ਦਾ ਹੀ ਕਰ ਦਿਆਂਗੇ, ਦੂਜੀ ਵੀ ਦਿਖਾਵਾਂਗੇ ਬਈ। ਥਣ ਥੁਣ ਵੀ ਚੰਗਾ ਲੱਗਿਆ। ਕੱਚੀ ਕੱਚੀ ਆ ਬਈ, ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ ਹੈ, ਤੀਜਾ ਸੂਆ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਬਸ ਇਕੱਠੀਆਂ ਹੀ ਹੈਗੀਆਂ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
30 ਲੀਟਰ।
30 ਲੀਟਰ ਦਾ ਰਿਕਾਰਡ ਆ। ਫੇਸ ਬੜਾ ਚੰਗਾ, ਕੱਦ ਵੱਡ ਠੀਕ ਆ ਬਈ, ਰਾਜੀ ਰੂਜੀ ਫੁੱਲ ਆ। ਥਣ ਹਵਾਨਾ ਚੈੱਕ ਕਰੋ ਬਾਈ, ਅਡਰ ਬੜਾ ਥੋੜਾ ਜੱਕਦੀ ਹੈ ਕੈਮਰੇ ਤੋਂ।
ਨਾ
ਅਡਰ ਬੜਾ ਕਮਾਲ ਦਾ, ਫੇਸ ਫੂਸ ਤੇ ਰਾਜੀ ਰੂਜੀ ਫੁੱਲ ਆ। ਬਾਕੀ ਤੋਰਾ ਤਾਰਾ ਦਿਖਾਣਾ, ਤੋਰਾ ਤਾਰਾ ਬਹੁਤ ਚੰਗਾ। ਤੋਰਾ ਤਾਰਾ ਚੈੱਕ ਕਰੋ ਵੈੜ ਦਾ, ਬੜਾ ਕਮਾਲ ਦਾ ਬਈ, ਯਾਦ ਬਰੀਡ ਫੁੱਲ ਚੰਗੀ ਆ। ਅਡਰ ਦੇਖੋ ਬਈ, ਅਡਰ ਵੀ ਬਹੁਤ ਚੰਗਾ ਤਿਆਰ ਕਰਦੀ ਹੁੰਦੀ ਆ। ਦਿਨ ਕਰਮ ਵਾਲੀ ਇਹ ਵੀ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਫੇਸ ਅੱਛਾ, ਸੀਮਨ ਬਾਈ ਕਹਿੰਦਾ ਦੋਨਾਂ ਦੀ ਇੰਪੋਰਟਡ ਟੀਕੇ ਭਰਾਏ ਵਾ, ਵਧੀਆ ਚੰਗੇ ਸੀਮਨ ਤੋਂ ਗੱਭਣ ਕਰਵਾਈਆਂ ਹੋਈਆਂ, ਬਾਈ ਦੇ ਘਰ ਦੀਆਂ ਹੀ ਵਹਿੜਾਂ ਨੇ ਬਾਈ।
ਸੀਮਨ ਦੋਹਾਂ ਦੀ ਬਹੁਤ ਚੰਗੇ ਭਰਾਏ ਵੇ ਆ। ਹਾਂਜੀ।
ਮਿੰਨੀ ਜਿਹਾ ਫਾਰਮ ਆ, ਛੋਟਾ ਜਿਹਾ ਮੰਨ ਕੇ ਚੱਲੋ, ਤੇ ਚਵਾਈ ਚੂਈ ਵਾਲੀ ਮਸ਼ੀਨ ਸਾਰਾ ਜੁਗਾੜ ਬਾਈ ਦਾ ਲਾਇਆ ਵਾ। ਤੇ ਅਡਰ ਦੇਖੋ ਬਾਈ, ਅਡਰ ਬੜਾ ਕਮਾਲ ਦਾ, ਭਾਂਡੇ ਤੋਂ ਜੱਜਮੈਂਟ ਕਰ ਲਿਓ, ਦੁੱਧ ਬਹੁਤ ਚੰਗਾ ਪਊ, ਨਾੜਾਂ ਨੂੜਾਂ ਬਹੁਤ ਚੰਗੀਆਂ। ਕੀ ਮੁੱਲ ਆ ਬਾਈ ਜੋੜੇ ਦਾ?
2,20,000 ਬਾਈ।
2,20,000 ਰੁਪਏ। ਮਾਣ ਤਾਨ ਹੋ ਜੂ ਬਾਈ?
ਕਰ ਦਾਂਗੇ।
ਠੀਕ ਆ, 2,20,000 ਰੁਪਈਆ ਬਾਈ ਨੇ ਦੋਵਾਂ ਜੋੜੇ ਦਾ ਹੀ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਤੇ ਕਿਸੇ ਵੀਰ ਨੂੰ ਦੋਵਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।